ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮਣੀ ਸਿੱਧੂ ਲਹਿਰਾ ਧੂਰਕੋਟ। ਬਾਈ ਜੀ, ਆਪਾਂ ਅੱਜ ਖੜ੍ਹੇ ਆਂਗੇ ਜਨਤਾ ਕਲੋਨੀ ਪੁਲ ਨੰਬਰ ਤਿੰਨ ਦੇ ਉੱਪਰ, ਜਿਹੜਾ ਇੱਥੇ ਆਪਣਾ ਪਾਮ ਸਪਰਿੰਗ ਵੈਲੀ 'ਚ ਬਣਿਆ ਬਈ ਗਈ ਕਲੋਨੀ, ਉਹਦੀ ਮਾਰਕੀਟ ਦੇ ਵਿੱਚ ਜੌੜਾ ਹਸਪਤਾਲ ਦੇ ਨਾਲ ਅਤੇ ਡਾਇਨਾਮਿਕ ਆਈਲੈਟਸ ਐਂਡ ਇਮੀਗ੍ਰੇਸ਼ਨ ਦੇ ਨਾਲ ਐਮਾਜੋਨ ਵਾਲੇ ਆ ਬਾਈ, ਪੰਜਾਬ ਟ੍ਰੈਂਡਜ ਵਾਲੇ। ਇਹ ਆਪਣਾ ਦੋਸਤ ਆ ਮੁੰਡਾ ਵਿਨੋਦ, ਇਹਦਾ ਇੱਥੇ ਐਮਾਜੋਨ ਦਾ ਕੰਮ ਹੈ ਸਮਾਨ ਦਾ। ਬਹੁਤ ਵਧੀਆ ਬਾਈ ਸਮਾਨ ਇਹਨਾਂ ਕੋਲੇ, ਸਮਾਨ ਵੀ ਸਾਰਾ ਹੀ ਹੈ, ਕੋਈ ਐ ਨਹੀਂ ਵੀ ਮਾੜਾ ਮੋਟਾ ਹੋਵੇ, ਏ ਟੂ ਜ਼ੈਡ ਜਿਵੇਂ ਆਪਾਂ ਕਹਿ ਦਿੰਦੇ ਹੈਗੇ, ਸਾਰਾ ਸਮਾਨ ਹੈ ਇਹਨਾਂ ਕੋਲੇ, ਬਹੁਤ ਵਧੀਆ ਸਮਾਨ ਹੈ। ਅਤੇ ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ। ਹਾਂ ਵੀਰ ਜੀ, ਬਹੁਤ ਵਧੀਆ।
ਹੋਰ ਕਿਵੇਂ ਆ? ਠੰਡ ਤੋਂ ਬਚਤ?
Thank you ਤੁਹਾਡਾ, ਪਹਿਲਾਂ ਤਾਂ ਠੰਡ ਤੋਂ ਬਚਦਾ ਜੀ, thank you. ਤੁਸੀਂ ਸਾਨੂੰ ਸਾਡੇ ਕਸਟਮਰ ਵੀ ਬਣੇ ਤੇ ਸਾਨੂੰ ਸਹਿਯੋਗ ਵੀ ਦਿੱਤਾ ਸਾਡੀ ਦੁਕਾਨ ਦੀ ਪ੍ਰਮੋਸ਼ਨ ਕਰਨ 'ਚ।
ਧੰਨਵਾਦ ਜੀ। ਇਹ ਅਸੀਂ ਤਾਂ ਕੌਣ ਹੁੰਦੇ, ਪਰਮਾਤਮਾ ਹੀ ਹੈ ਜੀ ਜਿਹੜਾ ਬੰਦੇ ਨੂੰ ਬੰਦਾ ਨੂੰ ਬੰਦਾ ਮਿਲਾਉਂਦਾ ਜੀ।
ਹਾਂਜੀ, ਚਲੋ ਫਿਰ ਵੀ ਇੰਨੇ ਪੁਰਾਣੇ ਆਪਾਂ ਸਤਾਨਵੇਂ ਵਾਲੇ ਮਿੱਤਰ ਮਿਲੇ, ਕਾਲਜ ਪੜ੍ਹ, ਸਕੂਲ ਪੜ੍ਹਨ ਵਾਲੇ, ਤੇ ਬਹੁਤ ਖੁਸ਼ੀ ਹੋਈ।
ਹਾਂਜੀ ਹਾਂਜੀ ਹਾਂਜੀ। ਅਤੇ ਬਾਈ ਜੀ, ਇੱਕ ਮਾੜਾ ਜਿਹਾ ਦੱਸੋ ਸ਼ਾਰਟ ਦੇ ਵਿੱਚ ਕੀ ਕੁਛ ਆਪਣੇ ਕੋਲੇ ਸਮਾਨ?
ਆਪਣੇ ਕੋਲ ਵੀਰ ਜੀ ਇੱਕ ਛੋਟੀ ਤੋਂ ਛੋਟੀ ਚੀਜ਼ ਲੈ ਕੇ, ਜਿਵੇਂ ਹੁਣ ਰੁੱਤ ਹੀਟਰ ਦੀ ਆ, ਰੁੱਤ ਗੀਜ਼ਰ ਦੀ ਆ, ਰੁੱਤ ਚਾਹ ਵਾਲੀਆਂ ਕੇਤਲੀਆਂ ਦੀ ਆ, ਇਹ ਚੀਜ਼ਾਂ ਆਪਣੇ ਕੋਲ ਸਾਰੀਆਂ ਬਾਜ਼ਾਰ ਨਾਲੋਂ ਰੇਟ ਘੱਟ ਦੀ ਗਰੰਟੀ ਹੋਊ।
ਹਾਂਜੀ ਹਾਂਜੀ, ਹੂੰ, ਠੀਕ ਹੈ ਜੀ।
ਗਾਹਕ ਨਾਲ ਕੰਪਰੋਮਾਈਜ਼ ਵੀ ਕਰਾਂਗੇ। ਹੀਟਰ ਆ ਜੀ, ਹੀਟਰ ਦੀ ਕੋਈ ਬੰਦਾ ਗਰੰਟੀ ਨਹੀਂ ਦਿੰਦਾ, ਪਰ ਅਸੀਂ ਸਾਨੂੰ ਪਤਾ ਹੁੰਦਾ ਵੀ ਬੰਦਾ ਲੈ ਕੇ ਗਿਆ ਯਾਰ, ਕੋਈ ਦੋ ਇੱਕ ਦੋ ਦਿਨਾਂ 'ਚ ਪ੍ਰੋਬਲਮ ਆ ਗਈ, ਅਸੀਂ ਉਹਨੂੰ ਮਨਾ ਨਹੀਂ ਕਰਦੇ।
ਹਾਂਜੀ ਹਾਂਜੀ,
ਅਸੀਂ ਭਾਵੇਂ ਜੇਬ 'ਚੋਂ ਹੀ ਕਰਨਾ ਪਏ ਜੇ, ਅਸੀਂ ਹੱਲ ਕਰਕੇ ਦਿੰਦੇ ਹਾਂ।
ਠੀਕ ਹੈ ਜੀ। ਹਾਂਜੀ, ਇਹ ਤਾਂ ਮੈਂ ਹੁਣ ਬਾਜ਼ਾਰ 'ਚੋਂ ਵੀ ਪਤਾ ਕਰਕੇ ਆਇਆ ਜੀ ਰੇਟ ਦਾ, ਉੱਥੋਂ ਮੈਂ ਹੀਟਰ ਵੀ ਖਰੀਦਿਆ ਦੋ, ਅਤੇ ਜਿਹੜੀ ਗਰੰਟੀ ਵਾਲੀ ਗੱਲ ਕਰਦੇ ਤੁਹਾਡੀ ਸਹੀ ਹੈ ਜੀ, ਹੀਟਰ ਦੀ ਗਰੰਟੀ ਲਗਭਗ ਕੋਈ ਨਹੀਂ ਦਿੰਦਾ ਜੀ।
ਨਹੀਂ ਦਿੰਦਾ ਜੀ।
ਹਾਂਜੀ ਹਾਂਜੀ,
ਸਾਨੂੰ ਐ ਹੁੰਦਾ ਬਈ ਸਾਡੇ ਤਾਂ ਰੁਪਈਏ ਪੰਜਾਹ ਹੀ ਲੱਗਣੇ ਆ, ਗਾਹਕ ਦਾ ਵੱਡਾ ਫਾਇਦਾ ਵਿਚਾਰੇ ਦਾ, ਨਾਲੇ ਗਾਹਕ ਸਾਡੇ ਨਾਲ ਜੁੜ ਜਾਂਦਾ, ਅਗਲਾ ਕਹਿੰਦਾ ਉਹਨਾਂ ਨੇ ਹੱਲ ਕਰਤਾ।
ਠੀਕ ਹੈ ਜੀ, ਠੀਕ, ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ ਜੀ।
ਹਾਂ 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 ਆਪਣਾ ਪੁਲ ਨੰਬਰ ਤਿੰਨ, ਜਨਤਾ ਕਲੋਨੀ, ਨਕਈ ਸਾਹਿਬ ਵਾਲੀ ਮਾਰਕੀਟ, ਨੇੜੇ ਡਾਕਟਰ ਜੌੜਾ, ਰਾਮਪੁਰਾ ਫੂਲ ਜੀ।
ਅਤੇ ਇੱਕ ਮਾੜਾ ਜਿਹਾ ਐਡਰੈਸ ਦੁਬਾਰੇ ਬੋਲ ਦਿਓ ਜੀ।
ਅਠਾਨਵੇਂ ਪੰਜ ਚੁਰੰਜਾ ਸੱਤਰ ਇੱਕ ਸੌ ਇੱਕੀ ਮੋਬਾਈਲ ਨੰਬਰ ਹੈ ਜੀ।
ਠੀਕ ਹੈ ਜੀ।
ਬਾਕੀ ਗੇੜਾ ਤੁਸੀਂ ਇੱਥੇ ਰਾਉਂਡ ਲਵਾ ਜਾਓ।
ਹਾਂਜੀ ਹਾਂਜੀ, ਆਹ ਦੇਖੋ ਬਾਈ ਜੀ।
ਆਪਣੇ ਕੋਲ ਟੈਚੀ ਕੇਸ ਸਾਰਾ ਹੁੰਦਾ ਜੀ।
ਠੀਕ ਹੈ ਜੀ,
ਸਾਡਾ ਵੱਡੇ ਤੋਂ ਵੱਡਾ ਟੈਚੀ ਦੋ ਹਜ਼ਾਰ ਦਾ, ਤਿੰਨ ਸਾਲ ਦੀ ਗਾਰੰਟੀ ਜੀ। ਆ ਲੰਚ ਬਾਕਸ, ਆਹ ਕਿਚਨ ਵਾਲੇ ਬਾਕਸ, ਕਰੋਕਰੀ, ਪਿੱਤਲ ਦੇ ਭਾਂਡੇ, ਸਟੀਲ ਦੇ ਭਾਂਡੇ, ਐਲੂਮੀਨੀਅਮ ਦੇ ਭਾਂਡੇ, ਕੱਚ ਦੀ ਕਰੋਕਰੀ, ਜਿਵੇਂ ਉਹਦਾ ਡੈਟੋਲ ਆ ਜੀ, ਇਹ ਚਾਰ ਸੌ ਅੱਸੀ ਰੁਪਏ ਦਾ ਇਹਦਾ ਰੇਟ ਆ ਮਾਰਕੀਟ ਦਾ, ਅਸੀਂ ਇਹ ਤਿੰਨ ਸੌ ਰੁਪਏ ਦਿੰਦੇ ਆ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ ਜੀ।
ਇਸ ਤਰ੍ਹਾਂ ਬਹੁਤ ਚੀਜ਼ਾਂ ਜੀ ਸਾਡੇ ਕੋਲ, ਸਾਰੀਆਂ ਚੀਜ਼ਾਂ ਦੇ ਰੇਟ ਦੱਸੇ ਨਹੀਂ ਜਾ ਸਕਦੇ।
ਹਾਂਜੀ,
ਪੇਸਟ ਆ ਡਾਬਰ ਰੈੱਡ, ਇਹਦੀ ਅਸੀਂ ਚਾਲੀ ਪਰਸੈਂਟ ਡਿਸਕਾਊਂਟ ਦਿੰਦੇ ਆ ਜੀ।
ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ।
ਹਾਂਜੀ, ਹੋਰ ਬਹੁਤ ਬਹੁਤ ਆਈਟਮਾਂ ਜੀ।
ਸਾਰੀਆਂ ਹੀ ਆਈਟਮਾਂ ਜੀ ਲਗਭਗ?
ਟਾਇਲਟ ਕਲੀਨਰ ਹੋ ਗਿਆ, ਹੌਟ ਕੈਟਲਾਂ ਹੋ ਗਈਆਂ, ਸਾਰੇ ਕੈਟਲ 'ਚ ਆਪਣੇ ਕੋਲ ਇੰਨੀ ਵੈਰਾਈਟੀ, ਦੋ ਸੌ ਵੀਹ ਐਮ ਐਲ ਤੋਂ ਲੈ ਕੇ ਪੰਜ ਲੀਟਰ ਤੱਕ ਦੇ ਸਾਰੇ ਸਾਈਜ਼ ਹੈ ਜੀ।
ਹਾਂਜੀ, ਠੀਕ ਹੈ ਜੀ,
ਹਾਂਜੀ ਹਾਂਜੀ ਡਾਈਪਰ 'ਚ ਸਾਡਾ ਬਹੁਤ ਰੇਟ ਘੱਟ ਆ ਜੀ।
ਦੇਖੋ ਬਾਈ ਜੀ। ਅੱਛਾ ਜੀ।
ਡਾਈਪਰ ਬੱਚਿਆਂ ਵਾਲੇ, ਬਜ਼ੁਰਗਾਂ ਵਾਲੇ, ਲੇਡੀਜ਼ ਵਾਲੇ, ਸਟੇ ਫ੍ਰੀ ਹੋ ਗਏ।
ਹਾਂਜੀ।
ਇਹ ਸਾਰਿਆਂ 'ਚ ਲੈਸ ਆ ਜੀ, ਕੋਈ ਵੀ ਨਹੀਂ ਦਿੰਦਾ ਜੀ, ਇਹ ਆਪਾਂ ਹੀ ਦਿੰਨੇ ਆ ਇੱਥੇ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ। ਗੈਸੀ ਚੁੱਲ੍ਹੇ ਹੋ ਗਏ ਜੀ।
ਹਾਂਜੀ ਹਾਂਜੀ।
ਗੈਸੀ ਚੁੱਲ੍ਹੇ ਦੀ ਵੈਰਾਈਟੀ।
ਬਰਤਨ ਆ ਗਏ ਸਾਰੇ ਸਟੀਲ ਦੇ ਵਗੈਰਾ, ਹਨਾ ਜੀ?
ਹਾਂਜੀ।
ਸਟੀਲ, ਪਿੱਤਲ।
ਦੋ ਬਰਨਰ ਵਾਲਾ ਜੀ।
ਹਾਂਜੀ।
ਬਾਰਾਂ ਸੌ ਰੁਪਏ ਦੀ ਦੇ ਦਿੰਦੇ ਜੀ, ਦੋ ਵਾਲਾ ਨਾ।
ਅੱਛਾ ਜੀ।
ਹਾਂ।
ਉਹ ਦੇਖੋ ਜੀ, ਗੈਂਸੀ ਚੁੱਲ੍ਹੇ ਪਏ ਆ।
ਦੇ ਦਿੰਦੇ ਆ।
ਅੱਛਾ, ਜਿਹੜਾ ਸਟੀਲ ਦੇ ਆ ਜੀ?
ਸਟੀਲ ਦਾ ਅ, ਹਜ਼ਾਰ ਦਾ ਜੀ।
ਹਾਂਜੀ।
ਅ, ਕੱਚ ਵਾਲਾ ਬਾਰਾਂ ਸੌ ਦਾ ਜੀ।
ਆ ਛੋਟਾ ਜੀ ਜਿਹੜਾ ਵਿਚਾਲਾ ਮੀਲ ਹੈਗਾ ਜਵਾਏ ਦਾ ਜੀ। ਠੀਕ ਹੈ ਜੀ। ਤਿੰਨ ਵਾਲੇ ਪਏ ਆ ਬਾਈ, ਦੋ ਵਾਲੇ ਪਏ ਹੈਗੇ, ਬਹੁਤ ਸਮਾਨ ਆ ਬਾਈ ਬਾਈਆਂ ਕੋਲ। ਇੱਕ ਵਾਰੀ ਸੇਵਾ ਦਾ ਮੌਕਾ ਦਿਓ। ਠੀਕ ਹੈ ਜੀ।
ਸੈਲੋ ਨਾ ਜੀ।
ਹਾਂਜੀ।
ਸਪੈਸ਼ਲ ਤਿੰਨ ਸਾਲ ਦੀ ਗਾਰੰਟੀ, ਸੈਲੋ ਦੇ ਸਾਰੇ ਬ੍ਰਾਂਡ ਹੈ ਜੀ।
ਠੀਕ ਹੈ ਜੀ, ਕੁਰਸੀਆਂ ਪਈਆਂ ਬਾਈ, ਟੈਚੀ ਪਈ ਹੈਗੀ।
ਪੀਸ ਲੱਗਿਆ ਹੈ। ਗੀਜ਼ਰ ਹੋ ਗਏ ਜੀ।
ਸਮਾਨ ਰੱਖਣ ਨੂੰ ਟੋਕਰੀਆਂ, ਸਟੀਲ ਦੀਆਂ ਕੁਰਸੀਆਂ, ਗੀਜ਼ਰ ਵਗੈਰਾ ਹੈਗਾ ਤੇ ਆਹ ਪੈੜਦਾਨ ਆ ਗਏ, ਜਿਵੇਂ ਜੋੜੇ ਜਾੜੇ ਰੱਖਣੇ ਆਪਾਂ।
ਸਟੈਂਡ ਜੀ।
ਹਾਂ, ਸਟੈਂਡ ਆ ਗਏ ਇੱਧਰ, ਮੂਹਰੇ ਵਗੈਰਾ ਆ ਗਏ, ਕੁਰਸੀਆਂ ਆ ਗਈਆਂ, ਬੋਕਰਾਂ ਆ ਗਈਆਂ ਤੇ ਇੱਧਰ
ਇਲੈਕਟ੍ਰੀਕਲ ਕੈਟਲ ਜੀ, ਇਹ ਸਾਡਾ ਸਪੈਸ਼ਲ ਆਫਰ ਹੈ ਜੀ।
ਠੀਕ ਹੈ ਜੀ। ਠੀਕ।
ਇਹ ਤਿੰਨ ਸੌ ਰੁਪਏ ਚ ਨਾ ਜੀ।
ਹਾਂਜੀ।
ਸਾਡਾ ਸਪੈਸ਼ਲ ਆਫਰ ਆ।
ਓਕੇ ਜੀ।
ਇਹ ਕੋਈ ਵੀ ਨਹੀਂ ਦਿੰਦਾ ਜੀ।
ਤੇ ਇੱਧਰ ਬਾਈ ਅੱਗੇ ਸ਼ੂਜ਼ ਆ ਗਏ ਜੀ ਤੇ ਸ਼ੂਜ਼ ਤੋਂ ਅੱਗੇ ਜੀ ਇੱਧਰ ਜੈਕਟਾਂ ਵਗੈਰਾ ਆ ਗਈਆਂ ਜੀ।
ਸ਼ੂਜ਼ ਆ ਗਏ। ਹਾਂਜੀ।
ਤੇ ਅੱਗੇ A to Z ladies, gents, ਬੱਚਿਆਂ ਦੇ ਸਾਰੇ ਸਾਰਾ ਸਮਾਨ ਹੀ ਹੈ ਜੀ, ਜਿੰਨਾ ਵੀ ਆਪਾਂ ਵਰਤੋਂ। ਪਿੱਲੋ ਆ ਗਏ ਜੀ ਇੱਧਰ ਤੇ ਕੋਟੀਆਂ ਆ ਗਈਆਂ। ਤੇ ਦੇਖੋ ਬਾਈ ਯਾਰ, ਬਹੁਤ ਜ਼ਿਆਦਾ ਸਮਾਨ ਆ ਬਾਈਆਂ ਕੋਲੇ। ਤੇ ਬਾਈ, ਜਿਵੇਂ ਹੁਣ ਠੰਡ ਦੀ ਰੁੱਤ ਹੈਗੀ।
ਡਿਨਰ ਸੈੱਟ 'ਚ ਆਪਣੇ ਕੋਲ ਇੰਨੀ ਹਾਇਰ ਬ੍ਰਾਂਡ ਆ।
ਅੱਛਾ ਜੀ।
ਡਿਨਰ ਸੈੱਟ 'ਚ ਸਾਰੇ ਬ੍ਰਾਂਡ ਆ।
ਠੀਕ ਹੈ, ਠੀਕ ਹੈ ਜੀ।
ਛੇ ਸੌ ਰੁਪਏ ਤੋਂ ਲੈ ਕੇ ਅੱਠ ਹਜ਼ਾਰ ਰੁਪਏ ਤੱਕ ਦੇ ਡਿਨਰ ਸੈੱਟ ਆਪਣੇ ਕੋਲ।
ਠੀਕ ਹੈ ਜੀ, ਠੀਕ ਹੈ।
ਪੱਖਿਆਂ 'ਚ ਸਾਡੇ ਕੋਲ ਸਪੈਸ਼ਲ ਆਫਰ ਹੁੰਦਾ।
ਠੀਕ ਹੈ ਜੀ।
ਆਨਲਾਈਨ ਨਾਲੋਂ ਸਾਡੇ ਰੇਟ ਘੱਟ ਹੋਣਗੇ ਜੀ। ਜਿਹੜਾ ਤਿੰਨ ਹਜ਼ਾਰ ਬੱਤੀ ਸੌ ਪੱਖਾ ਸੀ, ਉਹ ਦੋ ਹਜ਼ਾਰ ਦਾ ਦਿੰਨੇ ਆ
ਠੀਕ ਹੈ ਜੀ, ਓਕੇ ਜੀ। ਦੇਖੋ ਬਾਈ, ਟਰੈਕ ਸੂਟ ਪਏ ਹੈਗੇ ਹਨਾ, ਚਾਹੇ ਹੋਰ ਹੈ ਲੋਰਾਂ ਹੈਗੀਆਂ ਤੇ ਸ਼ੂਜ਼ ਹੈਗੇ, ਡਸਟਬਿਨ ਹੋ ਗਏ, ਕੁਛ ਵੀ ਹੈ ਯਾਰ, ਜਿਹੜੀ ਆਪਣੇ ਨਿੱਤ ਵਰਤੋਂ ਚ ਆਉਣ ਵਾਲੀ ਚੀਜ਼ ਹੈਗੀ, ਹਰ ਸਮਾਨ ਲਗਭਗ ਆਪਾਂ ਨੂੰ ਰਾਮਪੁਰਾ ਫੂਲ ਦੇ ਐਮਾਜੋਨ ਸਟੋਰ ਤੋਂ, ਪੁਲ ਨੰਬਰ ਤਿੰਨ, ਨਕਈ ਸਾਹਿਬ ਵਾਲੀ ਮਾਰਕੀਟ, ਜਨਤਾ ਕਲੋਨੀ ਤੋਂ ਮਿਲ ਮਿਲਦਾ ਬਾਈ।
ਡਸਟਬਿਨ।
ਇੱਕ ਵਾਰੀ ਬਾਈਆਂ ਨੂੰ ਜ਼ਰੂਰ ਸੇਵਾ ਦਾ ਮੌਕਾ ਦਿਓ। ਧੰਨਵਾਦ ਜੀ।